ਕਿਸ ਤਰ੍ਹਾਂ ਸੀ। ਉਹ ਫਿਰ ਦੁਨੀਆ ਦੇਖਦੀ ਤੇ ਸੇਧ ਮਿਲਦੀ ਦੁਨੀਆ ਨੂੰ, ਕੁਝ ਚੰਗਾ ਸਿੱਖਣ ਨੂੰ ਮਿਲਦਾ, ਵਿੱਚੋਂ ਗੱਲਾਂ ਵਿਚਾਰਾਂ ਚੰਗੀਆਂ ਨਿਕਲਦੀਆਂ ਨੇ। ਤੋ ਉਹ ਇੱਕ ਗੁਰਸਿੱਖ ਬੁਲਾਇਆ ਉਹਨਾਂ ਨੇ ਆਪਣੇ ਪੋਡਕਾਸਟ ਦੇ ਵਿੱਚ, ਤੇ ਉਹ ਆਪਣੀ ਲਾਈਫ ਜ਼ਿੰਦਗੀ ਦਾ ਸਾਰਾ ਦੱਸੇ ਪਿਆ। ਉਹ ਕਹਿੰਦਾ ਜੀ, ਮੈਂ ਹਿੰਦੂ ਪਰਿਵਾਰ ਚੋਂ, ਮੇਰੇ ਨਾਲ ਐਸੀ ਬਿਧ ਬਣੀ, ਐਸਾ ਕਰਜ਼ੇ ਦੇ ਵਿੱਚ ਮੈਂ ਡੁੱਬਿਆ, ਮੇਰੇ ਪਿਤਾ ਜੀ ਕਰਜ਼ੇ ਵਿੱਚ ਡੁੱਬੇ ਸੀ, ਸਾਰਾ ਪਰਿਵਾਰ ਕਰਜ਼ੇ ਵਿੱਚ ਆ ਗਏ। ਕਹਿੰਦਾ ਮੇਰੇ ਮਾਤਾ ਪਿਤਾ ਨੇ ਨਾ ਸਾਨੂੰ ਸਾਰੇ ਟੱਬਰ ਨੂੰ ਜ਼ਹਿਰ ਦੇ ਦਿੱਤਾ, ਵਿੱਚੇ ਮੈਨੂੰ। ਐਸੇ ਦੁੱਖਾਂ ਵਿੱਚ, ਐਸੇ ਫਿਕਰਾਂ ਦੇ ਵਿੱਚ ਅਸੀਂ ਡੁੱਬ ਗਏ, ਇੰਨਾ ਕਰਜ਼ਾ, ਇੰਨਾ ਕਰਜ਼ਾ ਕਿ ਸਾਡੇ ਘਰ ਦੇ ਜੀ, ਕਹਿੰਦਾ ਮੈਂ ਉਦੋਂ ਛੋਟਾ ਸੀ, ਜ਼ਹਿਰ ਦੇ ਦਿੱਤਾ ਸਾਰੇ ਟੱਬਰ ਨੂੰ, ਸਾਰਿਆਂ ਨੂੰ। ਤੇ ਕਹਿੰਦਾ ਜੀ ਸਾਰਾ ਮੇਰਾ ਪਰਿਵਾਰ ਖਤਮ ਹੋ ਗਿਆ, ਬਸ ਮੈਂ ਪਤਾ ਨਹੀਂ ਕਿਸ ਤਰ੍ਹਾਂ ਬਚ ਗਿਆ, ਮੈਂ ਉਸ ਦਿਨ ਪ੍ਰਸ਼ਾਦਾ ਥੋੜ੍ਹਾ ਛਕਿਆ ਜਾਂ ਕਿਸ ਤਰ੍ਹਾਂ। ਹੁਣ ਗੁਰਸਿੱਖ ਹੈ ਅੱਜ ਕੱਲ੍ਹ, ਉਹ ਪੂਰਾ ਪੂਰਾ ਸਾਬਤ ਸੂਰਤ ਗੁਰਸਿੱਖ ਹੈ, ਪਰ ਜਿਸ ਵੇਲੇ ਦੀ ਉਹ ਗੱਲ ਦੱਸਦਾ ਹੈ, ਹਿੰਦੂ ਪਰਿਵਾਰ 'ਚ ਸਾਂ ਅਸੀਂ, ਕਹਿੰਦਾ ਸਾਰੇ ਟੱਬਰ ਨੂੰ ਜ਼ਹਿਰ ਦੇ ਤਾ ਆਪ ਹੀ ਆਪਣੇ ਜੀਆਂ ਨੇ। ਕਹਿੰਦਾ ਘਰ ਵਾਲੇ ਤੰਗ ਹੀ ਹੋ ਗਏ ਇੰਨਾ, ਕਈ ਵਾਰੀ ਬੰਦਾ ਹੋ ਜਾਂਦਾ ਇੰਨਾ ਡਿਪਰੈਸ਼ਨ 'ਚ ਚਲਾ ਜਾਂਦਾ। ਕਿੰਨੇ ਕੇਸ ਆਪਾਂ ਦੇਖੇ ਨੇ, ਸੁਣਦੇ ਹਾਂ, ਘਰ ਦੇ ਜੀ ਸਾਰੇ ਕੋਈ ਫਾਹਾ ਲੈ ਲੈਂਦੇ ਨੇ, ਕੋਈ ਕੁਛ ਸੁਸਾਈਡ ਕਰ ਜਾਂਦੇ ਨੇ ਚਿੰਤਾ ਦੇ ਵਿੱਚ ਜਾਂ ਕਰਜ਼ੇ ਦੇ ਵਿੱਚ ਜਾਂ ਕਿਸੇ ਹੋਰ ਦੁੱਖ ਦੇ ਵਿੱਚ। ਮਹਾਰਾਜ ਦੀ ਬਾਣੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਾਨੂੰ ਕੱਢਦੀ ਹੈ। ਇਸ ਕਰਕੇ ਕਹੀਦਾ ਭਾਈ ਬਾਣੀ ਨਾਲ ਜੁੜੇ ਰਹੋ। ਇਕੱਲਾ ਇਹ ਨਹੀਂ ਵੀ ਮੇਰੇ ਕੋਈ ਰੋਗ ਹੈ ਤੇ ਇਹੀ ਦੁੱਖ ਹੈ। ਦੁੱਖ ਦੁਨੀਆ 'ਚ ਬਹੁਤ ਤਰ੍ਹਾਂ ਦੇ ਨੇ। ਦੁੱਖ ਤੇ ਪੈਸਿਆਂ ਵਾਲਿਆਂ ਨੂੰ ਵੀ ਬਹੁਤ ਨੇ, ਦੁੱਖ ਕੋਠੀਆਂ ਕਾਰਾਂ ਵਾਲਿਆਂ ਨੂੰ ਵੀ ਬਹੁਤ ਨੇ। ਇਸ ਕਰਕੇ ਗੁਰਬਾਣੀ ਨੂੰ ਪੜ੍ਹਾਂਗੇ ਨਾ, ਮਹਾਰਾਜ ਜੀ ਦੀ ਬਾਣੀ ਸਾਰੇ ਹੀ ਦੁੱਖ ਦੂਰ ਕਰਦੀ ਹੈ, ਚਾਹੇ ਕੋਈ ਵੀ ਦੁੱਖ ਹੋਵੇ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਤਿੰਨ ਤਾਪ, ਆਦ, ਬਿਆਦ ਤੇ ਉਪਾਦ, ਬੜੀ ਵਾਰੀ ਆਪਾਂ ਸਮਝੇ ਨੇ। ਸਾਰੇ ਹੀ ਰੋਗ ਆ ਜਾਂਦੇ ਨੇ, ਆਦ, ਬਿਆਦ, ਉਪਾਦ ਦੇ ਵਿੱਚ ਸਾਰਾ ਕੁਝ ਹੀ, ਤਿੰਨੇ ਤਾਪ ਆ ਜਾਂਦੇ ਨੇ। ਇਹਨਾਂ ਤੋਂ ਬਾਹਰ ਕੋਈ ਰੋਗ ਹੀ ਨਹੀਂ ਹੈ, ਇਹਨਾਂ ਦੇ ਵਿੱਚ ਹੀ ਸਾਰੇ ਰੋਗ ਆ ਜਾਂਦੇ ਨੇ। ਸਰਬ ਰੋਗ ਕਾ ਔਖਦ ਨਾਮ, ਸਾਰੇ ਰੋਗਾਂ ਦੀ ਦਵਾਈ ਇੱਕ ਨਾਮ ਹੈ, ਗੁਰੂ ਦੀ ਬਾਣੀ ਹੈ। ਚਾਹੇ ਕੋਈ ਵੀ ਰੋਗ ਹੈ, ਚਾਹੇ ਸਰੀਰ ਦਾ, ਚਾਹੇ ਮਨ ਦਾ, ਚਾਹੇ ਆਤਮਾ ਦਾ, ਚਾਹੇ ਕੋਈ ਟੈਨਸ਼ਨ ਹੈ, ਫਿਕਰ ਹੈ, ਡਿਪਰੈਸ਼ਨ ਹੈ, ਕੋਈ ਵੀ ਰੋਗ ਹੈ, ਕੋਈ ਵੀ ਦੁੱਖ ਹੈ, ਉਹਦਾ ਇਲਾਜ ਹੈ ਨਾਮ, ਉਹਦਾ ਇਲਾਜ ਹੈ ਗੁਰੂ ਦੀ ਬਾਣੀ। ਉਹ ਕਹਿੰਦੇ ਜੀ ਮੇਰੀ ਜ਼ਿੰਦਗੀ 'ਚ ਨਹੀਂ ਸੀ ਮੌਤ ਲਿਖੀ ਤਾਂ ਮੈਂ ਬਚ ਗਿਆ। ਖਾਣਾ ਖਾਧਾ, ਪ੍ਰਸ਼ਾਦਾ ਖਾਧਾ, ਮੈਨੂੰ ਉਲਟੀ ਹੋ ਗਈ ਤੇ ਮੈਂ ਬਚ ਗਿਆ। ਪਰਿਵਾਰ 'ਚ ਮੇਰਾ ਕੋਈ ਜੀ ਨਹੀਂ ਬਚਿਆ, ਮੇਰੇ ਸਾਰੇ ਖਤਮ ਹੋ ਗਏ ਜੀ। ਕਹਿੰਦੇ ਜੀ ਘਰ ਖਤਮ ਹੋ ਗਿਆ ਜਦੋਂ ਜਿਨ੍ਹਾਂ ਨੇ ਕਰਜ਼ਾ ਕੁਰਜ਼ਾ ਜਿਨ੍ਹਾਂ ਦਾ ਦੇਣਾ ਸੀ ਉਹਨਾਂ ਨੇ ਘਰ 'ਤੇ ਕਬਜ਼ਾ ਕਰ ਲਿਆ। ਮੈਂ ਛੋਟਾ ਸਾਂ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਨਾ ਕੋਈ ਰਿਸ਼ਤੇਦਾਰ ਸੁਣਵਾਈ, ਨਾ ਕੋਈ ਕਿਸੇ ਨੇ ਸੁਣਵਾਈ, ਬਸ ਬੇਘਰ ਹੋ ਗਿਆ।
ਹੁਣ ਦੇਖਿਓ ਗੁਰੂ ਰਾਮਦਾਸ ਮਹਾਰਾਜ, ਗੁਰੂ ਸਾਹਿਬ ਜੀ ਕਿਵੇਂ ਨਿਥਾਵਿਆਂ ਨੂੰ ਥਾਂ ਦਿੰਦੇ ਨੇ ਤੇ ਨਿਮਾਣਿਆਂ ਨੂੰ ਮਾਣ ਦਿੰਦੇ ਨੇ। ਉਹ ਕਹਿੰਦਾ ਦਿੱਲੀ ਦੀ ਘਟਨਾ ਸੀ ਇਹ, ਦਿੱਲੀ 'ਚ ਵਾਪਰਿਆ ਮੇਰੇ ਨਾਲ ਇਹ ਸਾਰਾ ਕੁਝ, ਦਿੱਲੀ ਸਾਡਾ ਘਰ ਸੀ ਸਾਰਾ ਕੁਝ। ਕਹਿੰਦਾ ਮੈਂ ਭਟਕਿਆ, ਕੀ ਕਰਾਂ ਕੀ ਨਾ ਕਰਾਂ, ਕੁਛ ਨਾ ਸਮਝ ਆਏ। ਮੈਂ ਕਹਿੰਦਾ ਰੇਲਵੇ ਸਟੇਸ਼ਨ ਤੇ ਚਲਾ ਗਿਆ ਵੀ ਬਹਿ ਜਾਣਾ ਕਿਸੇ ਗੱਡੀ ਦੇ ਵਿੱਚ ਤੇ ਕਿਤੇ ਨਾ ਕਿਤੇ ਕੋਈ ਲਿਜਾਏਗਾ, ਕਿਤੇ ਨਾ ਕਿਤੇ ਕੋਈ ਸਹਾਰਾ ਬਣੇਗਾ। ਗੱਡੀ 'ਚ ਬਹਿ ਗਿਆ, ਆਂਦਾ ਉੱਥੇ ਦੇਖਿਆ ਬੱਚੇ ਕੋਈ ਮੰਗ ਕੇ ਖਾ ਰਿਹਾ, ਕੋਈ ਕਿਸ ਤਰ੍ਹਾਂ ਖਾ ਰਿਹਾ। ਕਹਿੰਦੇ ਮੈਂ ਵੀ ਰਲ ਗਿਆ ਉਹਨਾਂ ਨਾਲ, ਮੰਗਣਾ ਸ਼ੁਰੂ ਕਰ ਦਿੱਤਾ। ਕਿਸੇ ਨੇ ਕੁਝ ਦੇ ਦੇਣਾ ਖਾਣ ਨੂੰ, ਰੋਟੀ ਦੇ ਦੇਣਾ, ਕਿਸੇ ਨੇ ਕੁਝ ਦੇ ਦੇਣਾ, ਕਿਸੇ ਫਲ ਫਰੂਟ ਦੇ ਦੇਣਾ। ਆਂਦਾ ਰੇਲਵੇ ਸਟੇਸ਼ਨ ਤੇ ਕਦੇ ਇੱਧਰੋਂ ਉੱਧਰ ਜਾਣਾ ਤੇ ਉਸ ਸਟੇਸ਼ਨ ਤੋਂ ਇੱਧਰ, ਉੱਧਰੋਂ ਇੱਧਰ, ਉੱਧਰੋਂ ਇੱਧਰ। ਇੱਕ ਦਿਨ ਕਹਿੰਦਾ ਮੇਰੀ ਕਿਸਮਤ ਬਦਲੀ, ਇੱਕ ਦਿਨ ਮੇਰੇ ਭਾਗ ਜਾਗੇ, ਜਦੋਂ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਮਿਹਰ ਦੀ ਨਜ਼ਰ ਕਰਦੇ ਨੇ। ਕਹਿੰਦਾ ਮੈਂ ਇੱਕ ਐਸੀ ਟ੍ਰੇਨ ਦੇ ਵਿੱਚ ਬੈਠ ਗਿਆ ਜਿਸ ਟ੍ਰੇਨ ਨੇ ਮੇਰੀ ਜ਼ਿੰਦਗੀ ਦੇ ਰੁਖ ਨੂੰ ਬਦਲ ਦਿੱਤਾ, ਮੈਨੂੰ ਨਵਾਂ ਮਾਰਗ ਦੇ ਦਿੱਤਾ। ਉਹ ਟ੍ਰੇਨ ਕਹਿੰਦਾ ਸੀ ਕਿੱਥੇ ਜਾ ਰਹੀ ਸੀ? ਉਹ ਗੁਰੂ ਰਾਮਦਾਸ ਜੀ ਦੇ ਦਰ ਤੇ ਜਾ ਰਹੀ ਸੀ, ਦਿੱਲੀ ਤੋਂ। ਉਹ ਗੁਰੂ ਰਾਮਦਾਸ ਜੀ ਦੇ ਦਰ ਤੇ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਟ੍ਰੇਨ ਜਾ ਰਹੀ, ਉਹਦੇ 'ਚ ਮੈਂ ਬਹਿ ਗਿਆ। ਕਹਿੰਦਾ ਉਹਦੇ 'ਚ ਮੈਂ ਜਦੋਂ ਚੜ੍ਹਿਆ ਨਾ, ਉੱਥੇ ਮੈਨੂੰ ਇੱਕ ਗੁਰਸਿੱਖ ਟ੍ਰੇਨ 'ਚ ਮਿਲ ਪਿਆ। ਮੈਂ ਜਦੋਂ ਇੱਧਰ ਉੱਧਰ ਮੰਗ ਰਹੇ ਸਨ ਬੱਚੇ ਸਾਰੇ, ਤੇ ਉਹ ਕਹਿੰਦਾ ਪਤਾ ਨਹੀਂ ਕੀ ਉਹਨੂੰ ਖਿਆਲ ਆਇਆ ਉਸ ਬੰਦੇ ਨੂੰ, ਉਸ ਗੁਰਸਿੱਖ ਨੂੰ, ਉਹਨੇ ਮੈਨੂੰ ਆਪਣੇ ਕੋਲ ਬਿਠਾ ਲਿਆ। ਕਈਆਂ ਦਾ ਹੁੰਦਾ ਸੁਭਾਅ ਬੱਚਿਆਂ ਨੂੰ ਦੇਖ ਕੇ ਵੀ, ਉਹ ਮੈਨੂੰ ਪੁੱਛਣ ਲੱਗ ਗਿਆ ਵੀ ਤੂੰ ਇੱਦਾਂ ਕਿਉਂ ਮੰਗ ਰਿਹਾ, ਛੋਟੀ ਉਮਰ, ਤੇਰੇ ਮਾਂ ਪਿਓ ਨਹੀਂ ਹੈਗੇ, ਤੇਰੇ ਬਾਕੀ ਕਿੱਥੇ ਨੇ, ਤੂੰ ਪੜ੍ਹਦਾ ਲਿਖਦਾ ਨਹੀਂ। ਉਹਨੇ ਦੱਸਿਆ, ਕਹਿੰਦੇ ਜੀ ਮੈਂ ਪੜ੍ਹਿਆ ਲਿਖਿਆ ਵੀ ਹਾਂ, ਮੈਂ 5-7 ਜਮਾਤਾਂ ਕੀਤੀਆਂ ਨੇ, ਪਰ ਸਾਡੇ ਨਾਲ ਆਹ ਕੁਛ ਹੋਇਆ, ਇਸ ਕਰਕੇ ਮੇਰਾ ਨਾ ਮੇਰਾ ਘਰ ਹੈ ਨਾ ਕੁਛ, ਤੇ ਮੈਂ ਹੁਣ ਆਹ ਕੰਮ ਸ਼ੁਰੂ ਕਰ ਦਿੱਤਾ। ਕਹਿੰਦੇ ਉਹਨਾਂ ਨੂੰ ਮੇਰੇ 'ਤੇ ਦਇਆ ਆ ਗਈ, ਉਹ ਕਹਿੰਦੇ ਵੀ ਤੂੰ ਫਿਕਰ ਨਾ ਕਰ, ਤੂੰ ਨਾਲ ਚੱਲ ਮੇਰੇ। ਕਿੱਥੇ ਨਾਲ ਚੱਲ? ਕਹਿੰਦੇ ਕੋਈ ਨਹੀਂ, ਕਿ ਬੜਾ ਵੱਡਾ ਘਰ ਤੈਨੂੰ ਦਿਆਂਗੇ ਸੋਨੇ ਦਾ, ਤੇ ਉੱਥੇ ਲੰਗਰ ਦੀ ਵੀ ਕੋਈ ਕਮੀ ਨਹੀਂ, ਪ੍ਰਸ਼ਾਦੇ ਦੀ ਕੋਈ ਕਮੀ ਨਹੀਂ, ਤੈਨੂੰ ਮੰਗਣਾ ਨਹੀਂ ਪਏਗਾ, ਮੰਗਣਾ ਨਹੀਂ ਪਏਗਾ, ਸੋਨੇ ਦਾ ਘਰ ਹੋਏਗਾ। ਕਹਿੰਦਾ ਜੀ ਮੈਂ ਬੜਾ ਹੈਰਾਨ ਹੋ ਗਿਆ ਵੀ ਕਮਾਲ ਦੀ ਗੱਲ ਹੈ, ਇੱਥੇ ਕੋਈ ਮੈਨੂੰ ਘਰ 'ਚ ਰੱਖਣ ਨੂੰ ਰਾਜੀ ਨਹੀਂ, ਕਿਤੇ ਕੋਈ ਥੋੜ੍ਹਾ ਜਿਹਾ ਥਾਂ ਸੌਣ ਨੂੰ ਨਹੀਂ ਦੇਣ ਨੂੰ ਰਾਜੀ, ਸੋਨੇ ਦੇ ਘਰ 'ਚ ਲੈ ਜਾਣਗੇ ਜਿੱਥੇ 24 ਘੰਟੇ ਲੰਗਰ ਮਿਲੇਗਾ, ਐਸਾ ਕਿਹੜਾ ਦਰ ਹੈ? ਕਹਿੰਦੇ ਜਦੋਂ ਮੈਂ ਲੈ ਗਿਆ ਨਾ, ਮੈਨੂੰ ਲੈ ਗਏ ਉਹ ਨਾਲ ਆਪਣੇ, ਬਿਲਕੁਲ ਨਾਲ ਲੈ ਕੇ ਗਏ, ਤੇ ਜਦੋਂ ਮੈਨੂੰ ਦਰਸ਼ਨੀ ਡਿਉਢੀ ਤੋਂ ਦਾਖਲ ਕਰਵਾਇਆ ਨਾ, ਮੈਂ ਪਹਿਲੀ ਵਾਰ ਕਹਿੰਦਾ ਜਦੋਂ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ, ਐਂ ਜਗਮਗ ਜਗਮਗ ਚਾਰੇ ਪਾਸੇ ਗੁਰੂ ਮਹਾਰਾਜ ਦਾ ਦਰਬਾਰ, ਸੋਹਣਾ ਗੁਰਦੁਆਰਾ, ਪਹਿਲੀ ਵਾਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦਾ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ, ਮੇਰੇ ਮਨ ਨੂੰ ਉਸੇ ਵੇਲੇ ਠੰਡ ਪੈ ਗਈ, ਮੇਰੇ ਮਨ ਨੂੰ ਉਸੇ ਵੇਲੇ ਸ਼ਾਂਤੀ ਪੈ ਗਈ ਜਦੋਂ ਦੇਖੇ। ਕਹਿੰਦੇ ਉਹ ਮੇਰੇ ਨਾਲ ਨਾਲ ਕਿੰਨਾ ਸਮਾਂ ਰਹੇ, ਮੈਨੂੰ ਪਹਿਲਾਂ ਇਸ਼ਨਾਨ ਕਰਵਾਇਆ, ਫਿਰ ਮੈਨੂੰ ਦਰਬਾਰ ਸਾਹਿਬ ਅੰਦਰ ਦਰਸ਼ਨ ਕਰਵਾਏ, ਮੱਥਾ ਟਿਕਾਇਆ, ਫਿਰ ਬਾਹਰ ਆ ਕੇ ਪ੍ਰਸ਼ਾਦ ਛਕਾਇਆ, ਫਿਰ ਮੈਨੂੰ ਲੰਗਰ ਦੇ ਵਿੱਚ ਲੈ ਗਏ, ਫਿਰ ਲੰਗਰ ਛਕਾਇਆ, ਫਿਰ ਉਹਨਾਂ ਨੇ ਮੈਨੂੰ ਇੱਕ ਰਹਿਣ ਦੀ ਜਗ੍ਹਾ ਥਾਂ ਦਿੱਤੀ ਜਿੱਥੇ ਮੈਂ ਪੱਕਾ ਉੱਥੇ ਹੀ ਆਰਾਮ ਕਰ ਸਕਦਾ ਸੀ, ਇਸ਼ਨਾਨ ਪਾਣੀ ਕਰ ਸਕਦਾ ਸੀ। ਉਸ ਸਥਾਨ 'ਤੇ ਕਹਿੰਦਾ ਮੈਂ ਗੁਰੂ ਦੇ ਲੰਗਰ 'ਚੋਂ ਲੰਗਰ ਛਕਣਾ, ਉੱਥੇ ਹੀ ਸੇਵਾ ਕਰਨੀ। ਕਿੰਨੇ ਸਾਲ ਕਹਿੰਦਾ ਮੈਂ ਸੇਵਾ 'ਚ ਹੀ ਲੱਗਾ ਰਿਹਾ।
ਕੰਮ ਨਹੀਂ, ਜੋਬ ਨਹੀਂ, ਨੌਕਰੀ ਨਹੀਂ, ਕੁਛ ਨਹੀਂ। ਕਿੰਨੇ ਸਾਲ ਮੈਂ ਸੇਵਾ ਕਰਦਾ ਰਿਹਾ। ਜਦੋਂ ਉਮਰ ਮੇਰੀ ਜਵਾਨੀ ਤੱਕ ਆਈ, ਉਹੀ ਜਿਹੜਾ ਗੁਰਸਿੱਖ ਸੀ, ਕਹਿੰਦਾ ਮੇਰੇ ਨਾਲ ਲਿੰਕ 'ਚ ਸੀ, ਸੰਬੰਧ ਵਿੱਚ ਸੀ। ਜਦੋਂ ਮੈਂ ਜਵਾਨ ਹੋ ਗਿਆ, ਮਿਲਦਾ ਗਿਲਦਾ ਰਹਿੰਦਾ ਸੀ ਵਿੱਚ ਵਿੱਚ, ਤੇ ਕਹਿੰਦੇ ਉਹਨਾਂ ਨੇ ਮੈਨੂੰ ਆਪਣੇ ਨਾਲ ਕੰਮ ਤੇ ਲਾ ਲਿਆ। ਬਿਜ਼ਨਸ ਸੀ ਉਹਨਾਂ ਦਾ ਕੱਪੜਿਆਂ ਦਾ, ਕੱਪੜਿਆਂ ਦੇ ਬਿਜ਼ਨਸ ਦੇ ਨਾਲ ਕੰਮ ਤੇ ਲਾ ਲਿਆ। ਹੌਲੀ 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 ਮੈਂ ਕੰਮ ਸਿੱਖ ਲਿਆ। ਉਹਨਾਂ ਨੇ ਮੇਰੀ ਮਦਦ ਕਰਕੇ ਮੈਨੂੰ ਆਪਣਾ ਕੰਮ ਖੁਲਾਤਾ। ਅੱਜ ਕਹਿੰਦਾ ਮੇਰੀ ਕੱਪੜਿਆਂ ਦੀਆਂ ਫੈਕਟਰੀਆਂ ਨੇ। ਉਹ ਬੈਠਾ ਇੰਟਰਵਿਊ ਪੋਡਕਾਸਟ ਕਰਨ। ਅੱਜ ਕਹਿੰਦਾ ਮੇਰੀਆਂ ਕੱਪੜਿਆਂ ਦੀਆਂ ਫੈਕਟਰੀਆਂ ਨੇ। ਐਂ ਦਾੜ੍ਹਾ ਪ੍ਰਕਾਸ਼ ਏਡਾ ਤੇ ਸਿਰ ਤੇ ਦਸਤਾਰ ਸੋਹਣੀ ਸਜਾਈ, ਅੰਮ੍ਰਿਤ ਛਕਿਆ, ਕਿਰਪਾਨ ਪਾਈ, ਗੁਰੂ ਦਾ ਸੱਚਾ ਸੁੱਚਾ ਸਿੱਖ ਬਣਿਆ ਹੋਇਆ। ਕੋਈ ਦੇਖ ਕੇ ਕਹਿ ਨਹੀਂ ਸਕਦਾ ਵੀ ਇਹ ਬੰਦਾ ਕਿੱਥੋਂ ਉੱਠਿਆ ਹੋਵੇਗਾ। ਕਾਹਦਾ ਬਲ, ਕਾਹਦੀ ਸ਼ਕਤੀ? ਨਾਮ ਦੀ, ਸਿਮਰਨ ਦੀ, ਗੁਰੂ ਦੀ ਬਾਣੀ ਦੀ ਤੇ ਗੁਰੂ ਦੀ ਸੇਵਾ ਦੀ। ਜੋ ਸ਼ਬਦ ਅਸੀਂ